High court, Punjab Haryana high court ਨੇ ਨਿਰਦੇਸ਼ ਜਾਰੀ ਕੀਤੇ ਨੇ ਪੰਜਾਬ ਸਰਕਾਰ ਨੂੰ ਕਿ ਜਲਦ ਹੀ ਪੰਤਾਲੀ ਕਰੋੜ ਰੁਪਏ ਦੀ ਰਾਸ਼ੀ ਜਾਰੀ ਕੀਤੀ ਜਾਵੇ ਤਾਂ ਜੋ ਪੰਜਾਬ ਦਾ ਜੋ ਬੁਨਿਆਦੀ ਢਾਂਚਾ ਹੈ ਉਸ ਦੇ ਵਿੱਚ ਹਾਈ ਕੋਰਟ ਦੇ ਪੰਜਾਬ ਸਰਕਾਰ ਨੂੰ ਨਿਰਦੇਸ਼ ਜਾਰੀ ਕੀਤੇ ਨੇ ਤਾਂ ਕਿ ਬੁਨਿਆਦੀ ਢਾਂਚਾ ਕਿਤੇ ਨਾ ਕਿਤੇ ਠੀਕ ਕੀਤਾ ਜਾ ਸਕੇ। ਪੰਤਾਲੀ ਕਰੋੜ ਰੁਪਏ ਦਿੱਤੇ ਜਾਣ, ਪੰਤਾਲੀ ਕਰੋੜ ਰੁਪਏ ਦੀ ਰਾਸ਼ੀ ਜਾਰੀ ਕਰਨ ਦੇ ਲਈ ਕਿਹਾ ਗਿਆ ਹੈ। ਇੱਥੇ ਦੱਸਣਯੋਗ ਹੈ ਕਿ petition ਪਾਈ ਗਈ ਸੀ ਸੁਨੀਲ ਕੁਮਾਰ ਜਾਖੜ ਵੱਲੋਂ। ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਅਤੇ ਕਾਂਗਰਸ ਦੇ ਬੁਲਾਰੇ sunil jakhar ਨੇ ਇਹ petition ਪਾਈ ਸੀ ਹਾਈ ਕੋਰਟ ਦੇ ਵਿੱਚ, ਜਿਸ ਤੋਂ ਬਾਅਦ ਇਹ ਪ੍ਰਕਿਰਿਆ ਦਿੱਤੀ ਗਈ ਹੈ ਅਤੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਨਿਰਦੇਸ਼ ਜਾਰੀ ਕੀਤੇ ਨੇ ਪੰਜਾਬ ਸਰਕਾਰ ਨੂੰ ਕਿ ਪੰਤਾਲੀ ਕਰੋੜ ਰੁਪਏ ਦੀ ਰਾਸ਼ੀ ਜਾਰੀ ਕੀਤੀ ਜਾਵੇ। ਵਧੇਰੇ ਜਾਣਕਾਰੀ ਦੇ ਨਾਲ ਸਾਡੇ ਨਾਲ ਮੌਜੂਦ ਨੇ ਨੇਹਾ ਸਲਾਰੀਆ। ਨੇਹਾ, ਇਸ petition ਬਾਰੇ ਹੋਰ ਦੱਸੋ ਕਿ sunil jakhar ਨੇ ਆਖਰ ਕੀ ਮੰਗ ਰੱਖੀ ਸੀ, ਕਿ ਉਹਨਾਂ ਦੀਆਂ ਤਮਾਮ ਮੰਗਾਂ ਮੰਨੀਆਂ ਗਈਆਂ ਨੇ?
ਅੱਜ ਬਿਲਕੁਲ ਸਭ ਤੋਂ ਅਹਿਮ ਚੀਜ਼ ਇਹ ਹੈਗੀ ਕਿ ਅੱਜ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨਿਰਦੇਸ਼ ਦਿੱਤੇ ਨੇ ਕਿ ਪੂਰੇ ਪੰਜਾਬ ਦੇ ਵਿੱਚ ਜੋ State infrastructure ਹੈਗਾ, ਜਿਸ ਦੇ ਨਾਲ ਕਾਫੀ ਜਗ੍ਹਾ ਤੇ ਅੱਗ ਵਗੈਰਾ ਲੱਗ ਜਾਂਦੀ ਹੈ, ਕਾਫੀ ਜ਼ਿਆਦਾ ਨੁਕਸਾਨ ਹੁੰਦਾ ਹੈ, ਉਸ ਚੀਜ਼ ਨੂੰ ਦੂਰ ਕਰਨ ਦੇ ਲਈ ਸਭ ਤੋਂ ਪਹਿਲਾਂ ਇਮੀਡੀਏਟ ਬੇਸਿਸ ਦੇ ਉੱਤੇ ਪੰਤਾਲੀ ਕਰੋੜ ਰੁਪਇਆ ਜਿਹੜਾ ਹੈਗਾ ਉਹ ਰਿਲੀਜ਼ ਕੀਤਾ ਜਾਵੇ ਤਾਂ ਜੋ ਅਜਿਹੇ ਇੰਸੀਡੈਂਟ ਦੇ ਉੱਤੇ ਜਿਹੜਾ ਹੈਗਾ ਠੱਲ ਪਾਈ ਜਾ ਸਕੇ। ਹਾਲਾਂਕਿ ਅਗਰ ਕੇਸ ਦੀ ਗੱਲ ਕੀਤੀ ਜਾਵੇ ਤਾਂ sunil jakhar ਵੱਲੋਂ ਹਾਈ ਕੋਰਟ ਦੇ ਵਿੱਚ ਪਹਿਲਾਂ petition ਪਾਈ ਗਈ ਸੀ, ਪੀ I L ਪਾਈ ਗਈ ਸੀ, ਜਿਸ ਵਿੱਚ ਉਹਨਾਂ ਨੇ ਅਬੋਹਰ ਨੂੰ ਜਿਹੜਾ ਜਿਹੜਾ ਕਿ ਉਹਨਾਂ ਦੀ ਸੀਟ ਹੈਗੀ ਹੈ, ਕਨਸਟੀਟਿਊਂਸੀ ਹੈਗੀ ਹੈ, ਉਸ ਦੇ ਹਾਲਾਤ ਦੱਸੇ ਸਨ ਕਿ ਕਿਸ ਤਰੀਕੇ ਦੇ ਨਾਲ ਉੱਨੀ ਸੌ ਉੱਨੀ ਸੌ ਚੁਰਾਸੀ ਦੇ ਜਿਹੜੇ ਫਾਇਰ ਟੈਂਡਰਸ ਹੈਗੇ ਨੇ ਉਹ ਵਾਲਾ ਇਸਤੇਮਾਲ ਕੀਤੇ ਜਾ ਰਹੇ ਨੇ, ਜੋ ਕਿ ਅੱਗ ਲੱਗਣ ਕਾਰਨ ਕਦੀ ਵੀ ਜਿਹੜਾ ਹੈਗਾ ਇਸਤੇਮਾਲ ਨਹੀਂ ਹੋ ਸਕਦੇ। ਉਸ ਚੀਜ਼ ਦੀ ਮੰਦੀ ਹਾਲਤ ਦਰਸਾਇਆ ਗਿਆ ਸੀ। ਪਰ ਉਸ ਤੋਂ ਬਾਅਦ ਨਾਲ ਹੀ ਉਹਨਾਂ ਨੇ ਕਿਹਾ ਸੀ, ਜਿਹੜੀ ਅਪੀਲ ਕੀਤੀ ਸੀ ਕਿ ਪੂਰੇ ਪੰਜਾਬ ਦੇ ਵਿੱਚ ਕੁਝ ਐਕਸ਼ਨਸ ਲਾਗੂ ਕੀਤੀਆਂ ਜਾਣ, ਜਿਸ ਨਾਲ ਜਿਹੜਾ ਹੈਗਾ ਪੂਰੀ ਸਟੇਟ, ਪੂਰਾ ਸੂਬਾ ਜਿਹੜਾ ਹੈਗਾ ਇਸ ਜਿਹੜੀ ਪ੍ਰੋਬਲਮ ਤੋਂ ਮੁਕਤੀ ਪਾ ਸਕੇ। ਤੇ ਹਾਈ ਕੋਰਟ ਨੇ ਉਦੋਂ ਡਾਇਰੈਕਸ਼ਨ ਦਿੱਤੀਆਂ ਸੀ ਕਿ ਤੀਹ ਦਿਨਾਂ ਦੇ ਵਿੱਚ ਵਿੱਚ ਲੋੜੀਂਦਾ ਕਾਰਵਾਈ ਜਿਹੜੀ ਹੋ ਸਕੇ। ਹਾਲਾਂਕਿ ਜਦੋਂ ਕੁਝ ਇਹੋ ਜਿਹਾ ਨਹੀਂ ਹੋਇਆ ਤਾਂ ਉਹਨਾਂ ਵੱਲੋਂ ਕੰਟੈਂਪਟ petition ਪਾਈ ਗਈ ਸੀ, ਜਿਸ ਦੇ ਵਿੱਚ ਅੱਜ ਸੁਣਵਾਈ ਸੀ ਔਰ ਅੱਜ ਆਪ ਸਰਕਾਰ ਨੇ ਜਿਹੜਾ ਐਫੀਡੇਵਿਟ ਦਿੱਤਾ ਹੈਗਾ ਉਸ ਦੇ ਵਿੱਚ ਉਹਨਾਂ ਨੇ ਕਬੂਲਿਆ ਕਿ ਇਸੇ ਇਸੇ ਚੀਜ਼ ਦੇ ਲਈ ਜਿਹੜਾ ਹੈਗਾ ਪੰਜਾਬ ਸਰਕਾਰ ਜਿਹੜਾ ਹੈਗਾ ਅੰਡਰ ਜਿਹੜਾ ਚੀਫ ਸੈਕਟਰੀ ਹੈਗੇ ਪੰਜਾਬ ਸਰਕਾਰ, ਉਹਨਾਂ ਨੇ ਇਕਿਆਨਵੇਂ ਪੁਆਇੰਟ ਨੌ ਕਰੋੜ ਜਿਹੜੇ ਰੁਪਏ ਪੈਸੇ ਹੈਗੇ ਨੇ ਉਸ ਨੂੰ ਰਿਲੀਜ਼ ਕਰਨ ਦਾ ਮਨ ਬਣਾਇਆ ਹੋਇਆ। ਪਰ ਹੁਣੇ ਤੱਕ ਜਦੋਂ ਇਹ ਰਿਲੀਜ਼ ਪੈਸੇ ਨਹੀਂ ਕੀਤੇ ਗਏ ਹੈਗੇ ਤੇ ਅੱਜ ਹਾਈ ਕੋਰਟ ਨੇ ਕਿਹਾ ਕਿ ਤੁਸੀਂ ਅਗਰ ਪੂਰੇ ਪੈਸੇ ਰਿਲੀਜ਼ ਨਹੀਂ ਕਰ ਸਕਦੇ ਤਾਂ ਕਮ ਸੇ ਕਮ ਅੱਧੇ ਪੈਸੇ ਰਿਲੀਜ਼ ਕਰੋ ਤਾਂ ਕਿ ਇਹ ਜਿਹੜੀ ਮੁਸੀਬਤ ਹੈਗੀ ਹੈ, ਜੋ ਪ੍ਰੋਬਲਮਸ ਆ ਰਹੀਆਂ ਹੈਗੀਆਂ ਨੇ, ਉਸ ਨੂੰ ਦੂਰ ਕੀਤਾ ਜਾਏ। ਕਿਉਂਕਿ ਹਾਲ ਹੀ ਦੇ ਵਿੱਚ ਆਪਾਂ ਅਕਸਰ ਸੁਣਦੇ ਹਾਂ ਕਿ ਕਦੀ ਅੱਗ ਲੱਗਣ ਨਾਲ ਜਿਹੜਾ ਹੈਗਾ ਕਰੋੜੋ ਰੁਪਏ ਦਾ ਨੁਕਸਾਨ ਹੋ ਜਾਂਦਾ ਹੈ, ਕਿਤੇ ਨਾ ਕਿਤੇ ਫਾਈਲ ਜਿਹੜੀਆਂ ਅਫੀਸ਼ੀਅਲ ਫਾਈਲ ਹੈਗੀਆਂ ਉਹ ਸੁਆਹ ਬਣ ਜਾਂਦੀਆਂ ਨੇ। ਤੇ ਪੰਜਾਬ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਬਹੁਤ ਹੀ ਬੁਰਾ ਇਨਫਰਾਸਟ੍ਰਕਚਰ ਹੈਗਾ ਸੀ, ਕਿਤੇ ਵਹੀਕਲਸ ਨਹੀਂ ਹੈਗੇ ਜਾਂ ਕਿਤੇ ਇਨਫਰਾਸਟ੍ਰਕਚਰ ਨਹੀਂ ਹੈਗਾ, ਕਿਤੇ ਪੂਰੇ ਬੰਦੇ ਨਹੀਂ ਹੈਗੇ। ਸੋ ਹੁਣ ਇਸ ਪੈਸੇ ਦੇ ਨਾਲ ਜਿਹੜਾ ਹੋਏਗਾ ਕਿ ਵਹੀਕਲ ਜਿਹੜੇ ਨਵੇਂ ਹੈਗੇ ਨੇ ਉਹ ਖਰੀਦੇ ਜਾਣਗੇ, ਨਵੀਂ ਭਰਤੀ ਹੋਵੇਗੀ ਤੇ ਮੇਜਰਲੀ ਇਹ ਪੈਸਾ ਜਿਹੜਾ ਹੈਗਾ ਯੂਟਿਲਾਈਜ਼ ਕੀਤਾ ਜਾਵੇਗਾ ਤਾਂ ਜੋ ਜਿਹੜੀ ਸਿਚੁਏਸ਼ਨ ਹੈਗੀ ਆ ਉਹ ਬਿਹਤਰ ਹੋ ਸਕੇ।
ਜੀ ਜੀ
ਜੀ
ਜੀ, ਇੱਕ ਸਵਾਲ ਹੋਰ ਪੁੱਛਣਾ ਚਾਹਾਂਗੇ ਨੇਹਾ ਤੁਹਾਡੇ ਤੋਂ ਕਿ ਤੁਸੀਂ ਦੱਸਿਆ ਕਿ ਤੀਹ ਦਿਨਾਂ ਦੇ ਪਹਿਲੇ ਮਿਆਦ ਤੈਅ ਕੀਤੀ ਗਈ ਸੀ, ਉਸ ਦੇ ਬਾਵਜੂਦ ਵੀ ਕੋਈ ਐਕਸ਼ਨ ਨਹੀਂ ਲਿਆ ਗਿਆ, ਤੇ ਹੁਣ ਕੋਈ ਮਿਆਦ ਤੈਅ ਕੀਤੀ ਗਈ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਪੰਤਾਲੀ ਕਰੋੜ ਰੁਪਏ ਦੀ ਜੋ ਰਾਸ਼ੀ ਹੈ ਉਸ ਨੂੰ ਜਾਰੀ ਕਰਨਾ ਹੈ ਜਾਂ ਅੱਧੀ ਰਾਸ਼ੀ ਜਾਰੀ ਕਰਨੀ ਹੈ? ਕੋਈ ਮਿਆਦ ਤੈਅ ਕੀਤੀ ਗਈ ਹੈ ਹਾਈ ਕੋਰਟ ਦੇ ਵੱਲੋਂ?
ਹੁਣੇ ਫਿਲਹਾਲ ਜਿਹੜਾ ਹੈਗਾ ਹਾਈ ਕੋਰਟ ਨੇ ਇਹ ਨਿਰਦੇਸ਼ ਦਿੱਤੇ ਨੇ ਕਿ ਇਮੀਡੀਏਟ ਬੇਸਿਸ ਦੇ ਉੱਤੇ ਜਿਹੜਾ ਹੈਗਾ ਇਹ ਪੈਸਾ ਰਿਲੀਜ਼ ਕੀਤਾ ਜਾਵੇ, ਮਤਲਬ ਕਿ ਜਿਸ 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 ਮੋਮੈਂਟ ਤੋਂ ਡਾਇਰੈਕਸ਼ਨਸ ਹੋਈਆਂ ਨੇ ਕਿ ਪੈਸਾ ਰਿਲੀਜ਼ ਹੋਵੇ ਉਸ ਤੇ।
ਜੀ
ਔਰ ਹੁਣੇ ਫਿਲਹਾਲ ਕੋਈ ਮਿਆਦ ਤੇ ਤੈਅ ਨਹੀਂ ਕੀਤੀ ਗਈ ਹੈਗੀ, ਹਾਲਾਂਕਿ ਇਸ ਦੀ ਤਾਰੀਖ ਜਿਹੜੀ ਹੈਗੀ ਹੈ ਉਹ ਹੁਣ ਅਗਸਤ ਦੇ ਵਿੱਚ ਹੈਗੀ ਹੈ ਤੇ ਅਗਸਤ ਤੱਕ ਹੁਣ ਫਿਲਹਾਲ ਜਿਹੜਾ ਹੈਗਾ ਪੰਜਾਬ ਸਰਕਾਰ ਨੂੰ ਦੱਸਣਾ ਕਿ ਉਹਨਾਂ ਨੇ ਇਹ ਪੈਸਾ ਰਿਲੀਜ਼ ਕਰਕੇ ਕੀ ਕੀ ਕਿੱਥੇ ਕਿੱਥੇ ਲਗਾਇਆ ਹੈਗਾ। ਤੇ ਕਿਤੇ ਨਾ ਕਿਤੇ ਉਹਨਾਂ ਨੇ, ਕਿਉਂਕਿ ਹੁਣ ਸਰਕਾਰ ਜਿਹੜੀ ਹੈਗੀ ਹੈ ਕੰਟੈਂਪਟ petition ਜਿਹੜੀ ਹੋਏ, ਕਿਉਂਕਿ ਉਸ ਨੂੰ ਸਰਕਾਰ ਨੂੰ ਕਾਫੀ ਨਾਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ, ਤੇ ਹੁਣ ਸਰਕਾਰ ਨਹੀਂ ਚਾਹੇਗੀ ਕਿ ਉਹ ਕੰਟੈਂਪਟ ਨੋਟਿਸ ਜਿਹੜਾ ਹੈਗਾ ਉਸ ਦੇ ਅੰਦਰ ਉਹਨਾਂ ਨੂੰ ਆਰੋਪਿਤ ਕਰਾਰ ਦਿੱਤਾ ਜਾਵੇ।
ਜੀ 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 ਜੀ
ਤੇ ਹੁਣ ਸਰਕਾਰ ਨੂੰ ਆਪਣੀ ਤਾਰੀਖ ਦੇ ਵਿੱਚ ਦੱਸਣਾ ਪਵੇਗਾ, ਜੇਕਰ ਕੁਝ ਨਹੀਂ ਕਰਦੀ ਤਾਂ ਉਹਨਾਂ ਨੂੰ ਕੰਟੈਂਪਟ ਜਿਹੜਾ ਹੈਗਾ ਉਸ ਦੇ ਵਿੱਚ ਦੋਸ਼ੀ ਕਰਾਰ ਲਿਆ ਜਾ ਸਕਦਾ ਹੈ।
ਜੀ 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 ਧੰਨਵਾਦ
ਤੇ ਹੁਣ ਪੰਜਾਬ ਕੀ ਕਰੇਗੀ ਜਾਂ ਨਹੀਂ ਕਰੇਗੀ ਉਹ ਦੇਖਣਾ ਰਹੇਗਾ। ਜੀ।
ਜੀ ਧੰਨਵਾਦ ਨੇਹਾ ਇਸ ਤਮਾਮ ਜਾਣਕਾਰੀ ਦੇ ਲਈ। ਸੋ ਪੰਜਾਬ ਹਰਿਆਣਾ ਹਾਈ ਕੋਰਟ ਨੇ ਨਿਰਦੇਸ਼ ਜਾਰੀ ਕੀਤੇ ਨੇ ਪੰਜਾਬ ਸਰਕਾਰ ਨੂੰ ਕਿ ਜਲਦ ਤੋਂ ਜਲਦ ਪੰਤਾਲੀ ਕਰੋੜ ਰੁਪਏ ਦੀ ਜੋ ਰਾਸ਼ੀ ਹੈ ਉਸ ਨੂੰ ਜਾਰੀ ਕੀਤਾ ਜਾਵੇ।